ਮੈਂ 11/7/2025 ਨੂੰ ਇਹਨਾਂ ਕੋਲ ਪਹਿਲ ਫਸਟ ਵਿਜ਼ਿਟ ਤੇ ਆਈ ਸੀ।
11/7 ਨੂੰ?
ਹਾਂਜੀ, ਤੇ ਉਸ ਤੋਂ ਬਾਅਦ ਮੈਨੂੰ ਡਾਕਟਰ ਸਾਹਿਬ ਨੇ ਕਾਫੀ ਜ਼ਿਆਦਾ ਐਕਸਰਸਾਈਜ਼ ਕਰਵਾਈ ਤੇ ਐਕਸਰੇ ਵਗੈਰਾ ਦੇਖ ਕੇ ਉਹਨਾਂ ਨੇ ਬਹੁਤ ਜ਼ਿਆਦਾ ਕਿਹਾ ਵੀ ਤੁਹਾਡੀ ਜਿਹੜੀ ਏਜ ਦੇ ਨਾਲ ਹੀ ਤੁਹਾਡੀ ਜਿਹੜੀ ਬੈਕ ਆ, ਬੈਕਬੋਨ ਆ, ਉਹ ਵੀ ਥੋੜੀ ਟੇਢੀ ਹੋ ਰਹੀ ਹੈ। ਤੇ ਮੈਨੂੰ ਬਹੁਤ ਜ਼ਿਆਦਾ ਮਤਲਬ ਕਿ ਪਹਿਲੇ ਵਿਜ਼ਿਟ ਤੇ ਹੀ ਕਾਫੀ ਰਿਲੀਫ ਮਿਲੀ ਆ। ਤੇ ਮੈਂ ਇਹ ਸੋਚਿਆ ਸੀਗਾ ਵੀ ਇਸ ਤੋਂ ਆਹ ਲਾਸਟ ਆ ਮੇਰਾ, ਵਾਹਿਗੁਰੂ ਨੇ ਮੈਨੂੰ ਜੇ ਠੀਕ ਕਰਤਾ ਤੇ ਠੀਕ, ਨਹੀਂ ਤੂੰ ਆਪਣੇ ਕੋਲ ਹੀ ਬੁਲਾ ਲਾ।
ਇੰਨੇ ਜ਼ਿਆਦਾ ਪਰੇਸ਼ਾਨ ਸੀ?
ਹਾਂਜੀ, ਤੇ ਬਸ ਅੱਜ ਮੈਨੂੰ ਪਰਮਾਤਮਾ ਵੱਲੋਂ ਬਹੁਤ ਜ਼ਿਆਦਾ ਇਹਨਾਂ ਦਾ ਸਹਿਯੋਗ ਮਿਲਿਆ ਕਿ ਮੈਂ ਅੱਜ ਆਪਣੀ ਲਾਈਫ ਨੂੰ ਸਟੇਬਲ ਸਮਝਦੀ ਹਾਂ।
ਮੇਰੀ ਬੇਨਤੀ ਇਹੀ ਹੱਥ ਜੋੜ ਕੇ ਸਾਰਿਆਂ ਨੂੰ ਵੀ ਇੱਕ ਵਾਰੀ ਮੈਨੂੰ ਜ਼ਰੂਰ ਕੰਟੈਕਟ ਕਰੋ।
ਠੀਕ ਹੈ।
ਜੇ ਤੁਹਾਨੂੰ ਆਪਰੇਟ ਦੱਸਿਆ ਹੈ ਜਾਂ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ ਤੇ ਆਪਰੇਟ ਤੋਂ ਪਹਿਲਾਂ ਇੱਕ ਵਾਰੀ ਮੇਰੇ ਨਾਲ ਕੰਟੈਕਟ ਕਰੋ।
ਠੀਕ ਹੈ।
ਹੋ ਸਕਦਾ ਮਹਾਰਾਜ ਕਿਰਪਾ ਕਰ ਦੇਣ।
ਜੀ ਜੀ
ਤੇ ਉਮੀਦ ਵਿਸ਼ਵਾਸ ਵੀ ਪੂਰਾ ਹੈ ਕਿ ਮਹਾਰਾਜ ਕਿਰਪਾ ਕਰਨਗੇ।